ਨੂੰ ਉਮੀਦ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਅੱਜ ਆਪਾਂ ਫਿਰ ਬਾਹੂ ਯਾਤਰੀ ਵਾਲੇ ਸੋਨੀ ਕੋਲ ਪਹੁੰਚੇ ਆ। ਬਾਈ ਸੋਨੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਹੋਰ ਜੀ ਠੀਕ ਠਾਕ ਹੋ?
ਠੀਕ ਠਾਕ ਹੋ ਜੀ?
ਬਹੁਤ ਵਧੀਆ ਜੀ, ਆਪਣੇ ਸੁਣਾਓ।
ਬਹੁਤ ਵਧੀਆ ਜੀ। ਤੇ ਸੋਨੀ ਬਾਈ, ਅੱਜ ਕਿੰਨੇ ਕੁ ਟਰੈਕਟਰ ਆਪਾਂ ਦਿਖਾਵਾਂਗੇ?
ਟਰੈਕਟਰ ਦਾ ਮੰਨ ਕੇ ਚੱਲੋ ਵੀ ਹੈ ਤਾਂ ਅਠਾਰਾਂ ਉੱਨੀ, ਵੀਡੀਓ ਚ ਪੰਜ ਸੱਤ ਟਰੈਕਟਰ ਦਿਖਾ ਦਿਆਂਗੇ ਆਪਾਂ।
ਪੰਜ ਸੱਤ
ਬਾਕੀ ਕੁਛ ਆਪਣੇ ਕੋਲੇ ਪੰਜ ਚਾਰ ਪੁਰਾਣੇ ਵੀ ਖੜੇ ਹੈਗੇ।
ਜਿਹੜੇ ਨਵੇਂ ਮਾਡਲ ਦੇ ਆਏ ਆ।
ਜਾਂ ਹਾਂ ਹਾਂ, ਜਿਹੜਾ ਨਵਾਂ ਮਾਲ ਆਇਆ ਹੈਗਾ।
ਠੀਕ ਆ, ਠੀਕ ਆ ਜੀ।
ਹਾਂਜੀ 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 ਕਰੋ ਜੀ।
ਤੇ ਸ਼ੁਰੂ ਕਰੀਏ ਬਾਈ ਫਿਰ?
ਇਹ ਦੋ ਹਜ਼ਾਰ ਦੋ ਮਾਡਲ ਆ।
ਠੀਕ ਆ।
ਇਹਦੇ ਟਾਇਰ ਹੈਗੇ ਆ ਮਗਰਲੇ ਅੱਧੇ, ਅਗਲੇ ਸੱਤ ਪੰਜਾਹ ਸੋਲਾਂ ਵਾਲੇ ਪਏ ਹੋਏ ਹੈਗੇ।
ਹੂੰ
ਇਹ ਬਾਕੀ ਡੀਲੈਕਸ ਮਾਡਲ ਆ ਗਿਆ, ਵੱਡੀ ਲਿਫਟ ਵਾਲਾ, ਚੌਦਾਂ ਵਾਲੇ ਟਾਇਰਾਂ ਵਾਲਾ।
ਠੀਕ ਆ। ਠੀਕ ਆ।
ਬਾਕੀ ਕਿਰਲੋਸਕਰ ਇੰਜਨ 'ਚ ਹੀ ਇਹ ਆ।
ਹੂੰ ਠੀਕ ਆ।
ਇੰਜਨ ਗੇਅਰ ਸਹੀ ਆ ਟਰੈਕਟਰ ਦਾ। ਬਾਕੀ ਰੰਗ ਪੇਂਟ ਦਾ ਰੇਨ ਵਾਲੀ ਆ ਸ਼ੋਸ਼ਾ ਦੀ।
ਕਿਤੇ ਕੋਈ ਟਿਪ ਟੌਪ ਤਾਂ ਨਹੀਂ ਹੋਇਆ?
ਨਹੀਂ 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 ਨਹੀਂ, ਮਗਰਾੜਾਂ ਦੀ ਆ ਮਾੜੀ ਜੀ, ਮਗਰੋਂ ਮਗਰੋਂ ਉਹ ਫਿਰ ਮਾਡਲ ਦੇ ਹਿਸਾਬ ਨਾਲ ਹੋਈ ਜਾਂਦੇ ਆ ਨਾ।
ਮਰਗਾੜਾਂ ਦੀ ਆ। ਹਾਂ, ਬਿਲਕੁਲ ਜੀ।
ਦੋ ਹਜ਼ਾਰ ਤੇ ਇਹ ਦੋ ਮਾਡਲ ਆ।
ਹਾਂ,
ਬਾਕੀ ਚਮਕ ਚਮਕ ਇਹ ਵੀ ਸਾਰਾ ਰੇਨ ਵਾਲਾ ਹੈਗਾ।
ਸਾਰਾ ਜੈਨੂਅਨ ਪਿਆ ਹੋਇਆ ਟਰੈਕਟਰ ਆ ਬਾਈ।
ਹਾਂ ਹਾਂ ਹਾਂ, ਲਿਫਟ ਪੰਪ ਵੀ ਟਰੈਕਟਰ ਦੇ ਨਾਲ ਦਾ, ਇਧਰੋਂ ਚੈੱਕ ਕਰਵਾ ਦੇ, ਕੈਮਰਾ ਮਰਾ ਦੇ।
ਹਾਂ, ਲਓ ਜੀ, ਹੁਣ ਆਪਾਂ ਇੱਧਰਲੀ ਸਾਈਡ ਚੈੱਕ ਕਰਾ ਦਿੰਨੇ ਆ।
ਲਿਫਟ ਲੂਟ ਪੰਪ ਵੀ ਟਰੈਕਟਰ ਦੇ ਨਾਲ ਦਾ ਹੈ।
ਹਾਂ, ਠੀਕ ਹੈ ਜੀ।
ਦੋ ਹਜ਼ਾਰ ਦੋ
ਤੇ ਜੇ ਸੋਨੀ ਹੁਣ ਇਹਦੇ ਡਿਮਾਂਡ ਦੀ ਗੱਲ ਕਰੀਏ ਬਾਈ?
ਡਿਮਾਂਡ ਇਹਦੀ ਦੋ ਲੱਖ ਸਤਾਹਠ ਹਜ਼ਾਰ ਆ।
ਦੋ ਸਤਾਹਠ ਮਾਡਲ ਹੈਗਾ ਜੀ ਦੋ ਹਜ਼ਾਰ ਦੋ ਹਨਾ?
ਹਾਂ ਹਾਂ ਹਾਂ,
ਤੇ
ਇਹ ਦੋ ਲੱਖ ਤੇ ਪੈਂਤੀ ਹਜ਼ਾਰ ਦਾ ਰੇਟ ਦੇ ਦਿਆਂਗੇ ਆਪਾਂ, ਇੱਕ ਹੀ ਰੇਟ।
ਦੋ ਪੈਂਤੀ ਦਾ।
ਹਾਂ ਨਾ ਹਾਂ, ਇੱਕ ਹੀ ਰੇਟ ਹੈ।
ਠੀਕ ਆ। ਲੈ ਵੀ ਦੋ ਸਤਾਹਠ ਡਿਮਾਂਡ ਸੀ, ਦੋ ਪੈਂਤੀ ਦਾ ਦੇ ਦੇਣਗੇ। ਬਾਕੀ ਮੌਕੇ ਦੇ ਉੱਪਰ ਹੋਰ ਮਾਨਤਾਨ ਹੋ ਜਾਊਗਾ।
ਹਾਂਜੀ ਹਾਂਜੀ ਹਾਂ, ਨੰਬਰ ਪਿਆ ਵਾ।
ਪੰਜਾਬ ਨੰਬਰ ਆ ਗਿਆ ਹਨਾ? ਤੇ ਹੁਣ ਫੇਰ ਬਾਈ ਅੱਠ ਸੌ ਪਚਵੰਜਾ।
ਇਹ ਦੋ ਹਜ਼ਾਰ ਅਠਾਰਾਂ ਮਾਡਲ ਆ।
ਠੀਕ ਆ।
ਇਹਦੇ ਟਾਇਰ ਲਗਭਗ ਹੈਗੇ ਆ ਨੱਬੇ ਪੈਸੇ।
ਨੱਬੇ ਪੈਸੇ।
ਹਾਂ, ਹੋ ਸਕਦਾ ਨੱਬੇ ਪਰਸੈਂਟ ਨਾਲ ਦੇ ਵੀ ਹੋਣ ਸ਼ਾਇਦ।
ਠੀਕ ਆ।
ਹਾਂ, ਟਰੈਕਟਰ ਜਮਾਂ ਹੀ ਨਵਾਂ।
ਜਮਾ ਹੀ ਨਵਾਂ।
ਹਾਂ ਹਾਂ ਹਾਂ, ਸਾਰਾ ਰੇਹ ਨਾਲ ਇਹ ਤੋਂ ਲੈ ਕੇ ਜੱਟ ਤੱਕ।
ਆ ਰੈਮ ਰੂਮ ਬਾਈ ਦੇਖ ਲਓ, ਬਿਲਕੁਲ ਜੈਨੂਅਨ ਆ।
ਹਾਂ ਹਾਂਜੀ ਹਾਂਜੀ,
ਪੈਡਦਾਨ ਚੈੱਕ ਕਰ ਲਓ ਇਧਰੋਂ, ਆ ਸੀਲਾਂ ਵਗੈਰਾ ਇੱਥੋਂ ਚੈੱਕ ਕਰ ਲਓ, ਇਧਰੋਂ ਇਧਰੋਂ ਸਾਰਾ ਸਾਰਾ ਡਰਾਈ ਪਿਆ ਹੋਇਆ, ਪਾਵਰ ਦੇ ਵਿੱਚ ਆ ਗਿਆ।
ਸਾਰਾ ਰੇਹ ਨਾਲ ਆ ਸਾਰਾ। ਹਾਂ ਹਾਂ, ਫੁੱਲ ਟੌਪ ਮਾਡਲ ਹੀ ਹੈ ਤਾਂ।
ਤੇ ਹੈ
ਪੰਜ ਪੰਜ ਪਚਾਨਵੇਂ ਦੀ ਡਿਮਾਂਡ ਆ, ਇਹਦਾ ਸੌਦਾ ਹੋਊਗਾ ਪੰਜ ਲੱਖ ਤੇ ਸੱਤਰ ਹਜ਼ਾਰ ਦਾ, ਅਠਾਰਾਂ ਮਾਡਲ।
ਅੱਛਾ, ਠੀਕ ਆ। ਪੰਜ ਸੱਤਰ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ,
ਹਾਂ ਨਾ। ਲੈ ਬਾਈ, ਹੁਣ ਇੱਧਰਲੀ ਸਾਈਡ ਚੈੱਕ ਕਰਾ ਦਿੰਨੇ ਆ। ਤੇ ਬੈਕ ਸਾਈਡ ਤੋਂ ਇਹ ਟਰੈਕਟਰ ਦੀ ਗੱਲ ਕਰੀਏ, ਡਬਲ ਡਿਸਟ੍ਰੀਬਿਊਟਰ ਆ ਗਿਆ, ਲਿੰਕਾਂ ਲੁੰਕਾਂ ਤੁਹਾਡੇ ਸਾਹਮਣੇ ਆ।
ਫੁੱਲ ਟੌਪ ਮਾਡਲ ਹੀ ਆ।
ਠੀਕ ਆ।
ਹਾਂਜੀ ਹਾਂਜੀ
ਲੈ ਬਈ, ਛਤਰੀ ਛੁਤਰੀ ਐਨ ਜਮਾ ਕੋਕਾ ਪੀਸ ਆ।
ਹਾਂਜੀ, ਇਹ ਦੋ ਹਜ਼ਾਰ ਅੱਠ ਮਾਡਲ ਆ। ਇਹਦੇ ਟਾਇਰ ਨਵੇਂ ਆ ਜਮਾ, ਤੇ ਬਾਕੀ ਟਰੈਕਟਰ ਬਹੁਤ ਚੰਗਾ ਹੈ ਵੀ।
ਸੱਠ। ਹੂੰ ਠੀਕ ਆ।
ਡਬਲ ਕਲੱਚ ਚ ਆ ਗਿਆ ਤੇ ਬਾਡੀ ਬੂਡੀ ਚੈੱਕ ਕਰਾ ਦੇ, ਰਹੀ ਨਾਲ ਪਈ ਆ ਸਾਰੀ, ਉਹ ਨਹੀਂਗਾ ਵੀ ਕਿਤੇ ਕਲਮ ਲੱਗੀ ਹੋਊ ਟਰੈਕਟਰ ਦੇ।
ਹਾਂ, ਠੀਕ ਆ।
ਤੇ ਬਾਕੀ ਸਿੰਗਲ ਰਾਡ ਵਾਲਾ ਸਟੀਅਰਿੰਗ ਹੈ ਇਹਦੇ, ਪਾਵਰ ਵੀ ਮੁੜਦਾ ਇਹ ਵੀ।
ਹਾਂ
ਇਹਦੀ ਜਿਹੜੀ ਕਟਾਈ ਹੈ ਨਾ, ਪਾਵਰ ਸਟੀਅਰਿੰਗ ਵਾਂਗੂ ਹੀ ਆ।
ਹਾਂ, ਠੀਕ ਆ।
ਬਾਕੀ ਆ ਮੂਹਰਲੇ ਟਾਇਰਾਂ ਤੇ ਵੀ ਦੇਖ ਸਕਦੇ ਆ, ਤੱਕ ਐਮ ਆਰ ਥੋੜਾ ਥੋੜਾ ਝਾਕਦਾ, ਮਗਰਲੇ ਤੇ ਜਮਾਂ ਹੀ ਨਵੇਂ ਆ।
ਹੂੰ
ਬਾਕੀ ਇੰਜਨ ਗੇਅਰ ਦਾ ਬਿਲਕੁਲ ਸਹੀ ਟਰੈਕਟਰ ਹੈਗਾ। ਦੋ ਹਜ਼ਾਰ ਅੱਠ ਮਾਡਲ ਆ, ਦੋ ਲੱਖ ਪਚਾਸੀ ਹਜ਼ਾਰ ਡਿਮਾਂਡ ਆ ਇਹਦੀ।
ਠੀਕ ਆ। ਠੀਕ ਆ।
ਇਹ ਟਰੈਕਟਰ ਦਾ ਸੌਦਾ ਆਪਾਂ ਦੇ ਦਿਆਂਗੇ ਦੋ ਲੱਖ ਤੇ ਸੱਠ ਹਜ਼ਾਰ ਦਾ।
ਅ ਦੋ ਸੱਠ ਦਾ।
ਹਾਂ ਹਾਂ, ਬਾਕੀ ਇਧਰੋਂ ਵੀ ਕੰਡੀਸ਼ਨ ਚੈੱਕ ਕਰਾ ਦੇ। ਅੱਛਾ, ਹਾਂਜੀ ਹਾਂਜੀ।
ਪੱਚੀ ਹਜ਼ਾਰ ਰੁਪਇਆ ਡਿਸਕਾਊਂਟ ਹੋ ਗਿਆ। ਠੀਕ ਹੈ ਜੀ, ਬਾਕੀ ਮੌਕੇ ਦੇ ਉੱਪਰ ਬਾਈ ਹੋਰ ਮਾਨਤਾਨ ਹੋ ਜਾਊਗਾ।
ਹਾਂ ਹਾਂ, ਬਾਕੀ ਟਰੈਕਟਰ ਚੰਗੇ ਆ ਆਪਣੇ ਕੋਲੇ, ਜਿਹੜੀ ਗੱਲ ਆ ਉਹ ਤਾਂ ਮੰਨ ਕੇ ਚੱਲੋ ਵੀ।
ਬਿਲਕੁਲ ਜੀ ਬਿਲਕੁਲ। ਆ ਮੋਟੀ ਜੀ ਝਲਕ ਜੀ ਮਰਵਾਉਣੇ ਆ ਹੁਣ, ਆਹ ਦੇਖ ਲਓ ਬਾਈ।
ਹਾਂ ਹਾਂ, ਹਾਂ ਹਾਂ।
ਠੀਕ ਆ।
ਇਹ ਦੋ ਹਜ਼ਾਰ ਛੇ ਮਾਡਲ ਆਗਾ, ਫਾਰਮ ਪੰਤਾਲੀ।
ਫਾਰਮ ਪੰਤਾਲੀ।
ਇਹਦੀ ਮਾੜੀ ਮੋਟੀ ਤਿਆਰੀ ਹੋਈ ਪਈ ਆ, ਕਿਹੜੇ ਦੀ ਹੋਈ ਆਪਾਂ ਦੱਸ ਕੇ ਦੇਵਾਂਗੇ।
ਠੀਕ ਠੀਕ ਆ।
ਇਹਦੇ ਟਾਇਰ ਇਹਦੇ ਵੀ ਨਵੇਂ ਆਗੇ।
ਹਾਂ,
ਇਹ ਟਰੈਕਟਰ ਉਹ ਆਪਾਂ ਰੇਟ 'ਚ ਵੀ ਦੇ ਦਾਂਗੇ, ਦੋ ਲੱਖ ਤੇ ਦਸ ਹਜ਼ਾਰ ਦਾ ਟਰੈਕਟਰ ਦੇ ਦਾਂਗੇ। ਹਾਂ ਨਾ ਚ ਇੱਕ ਹੀ ਰੇਟ, ਦੋ ਹਜ਼ਾਰ ਛੇ ਮਾਡਲ, ਫਾਰਮ ਪੰਤਾਲੀ।
ਅੱਛਾ, ਦੋ ਦਸ ਚ ਸਤਾਈ ਹਜ਼ਾਰ ਰੁਪਇਆ ਉੱਡ ਜੂਗਾ।
ਹਾਂ ਹਾਂ
ਠੀਕ ਆ ਬਾਈ, ਲੈ ਵੀ ਮੋਟਾ ਮੋਟਾ ਤੁਹਾਨੂੰ ਦਿਖਾ ਦਈਏ।
ਹਾਂ, ਨਵੇਂ।
ਟਾਇਰ ਟੂਰ ਜਮਾਂ ਹੀ ਸੌ ਪੈਸੇ ਹੀ ਆ। ਆ ਦੇਖੋ ਮਾਰ ਕੇ ਮੁੜ ਕੇ ਉਵੇਂ ਆ।
ਹਾਂ ਹਾਂ,
ਪੈੜਦਾਨ ਚੈੱਕ ਕਰ ਲਓ, ਸਾਰਾ ਜਿਹੜਾ ਇੰਜਣ ਆ ਨਾ ਡਰਾਈ ਪਿਆ ਹੋਇਆ।
ਨਾ ਨਾ ਨਾ,
ਲਓ ਜੀ, ਹੁਣ ਇੱਧਰਲੀ ਸਾਈਡ ਤੋਂ ਦਿਖਾ ਦਿੰਨੇ ਆ।
ਉਹ ਬੰਦੇ ਵੀਡੀਓ ਬਣਾ ਦੇ ਬਾਬਾ।
ਹਾਂ ਬਿਲਕੁਲ ਬਣਾਵਾਂਗੇ ਬਾਈ, ਬਿਲਕੁਲ।
ਇਹ ਦੋ ਇੱਧਰ ਮਰਾ ਦੇ ਹੁਣ ਕੈਮਰਾ।
ਇੱਕ ਮਿੰਟ ਬਾਈ, ਇੱਧਰਲੀ ਸਾਈਡ ਤੋਂ ਬਾਈ ਦੇਖ ਲਓ, ਮੋਟਾ ਮੋਟਾ ਦਿਖਾਉਣੇ ਆ। ਘੱਟ ਟਾਈਮ ਦੇ ਵਿੱਚ ਵੱਧ ਟਰੈਕਟਰ ਕੋ ਕਵਰ ਕਰਨ ਦੀ ਕੋਸ਼ਿਸ਼ ਆ ਆਪਣੀ।
ਹਾਂਜੀ, ਆਹ ਦੋ ਹਜ਼ਾਰ ਚੌਦਾਂ ਮਾਡਲ ਆ।
ਠੀਕ ਆ।
ਇਹ ਰੇਟ ਚਾਰ ਪਚਾਸੀ ਡਿਮਾਂਡ ਆ। ਇਹ ਟਰੈਕਟਰ ਵੀ ਬਹੁਤ ਚੰਗਾ ਟਰੈਕਟਰ ਹੈਗਾ।
ਠੀਕ ਆ।
ਬਾਕੀ ਫਸਟ ਪਾਰਟੀ ਦਾ ਟਰੈਕਟਰ ਹੈ ਇਹ ਵੀ।
ਠੀਕ ਹੈ ਜੀ। ਟਾਇਰ ਟੂਰ ਸੋਨੀ ਕਿੰਨੇ ਪਏ ਹੋਏ ਆ ਬਾਈ?
ਨਵੇਂ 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 ਵੀ ਅਠਾਨਵੇਂ ਪੈਸੇ ਕੱਲ੍ਹ, ਚਲੋ ਹੈ ਤਾਂ ਨਵੇਂ ਹੀ ਆ।
ਨਵੇਂ ਆ ਹਨਾ? ਹੂੰ,
ਮਗਰਲੇ ਅਲਾਇੰਸ ਕੰਪਨੀ ਦੇ, ਅਗਲੇ ਗੁੱਡਈਅਰ ਦੇ। ਬਾਕੀ ਟਰੈਕਟਰ ਇਹ ਵੀ ਮੰਨ ਕੇ ਚੱਲ ਵੀ ਇੱਕੀ ਬਾਈ ਮਾਡਲ ਵਰਗੀ ਕੰਡੀਸ਼ਨ। ਇਧਰੋਂ ਚਮਕ ਚੈੱਕ ਕਰਾ ਦੇ ਸ਼ੋਅ ਚ।
ਹਾਂ
ਐ ਨਹੀਂ ਵੀ ਸਾਰਾ ਇੱਕੋ ਜਿਹਾ ਟੈਂਕੀ ਅੱਡ ਦੀ ਹੋਊ, ਸ਼ੋਅ ਅੱਡ ਦੀ ਹੋਊ।
ਬਿਲਕੁਲ ਬਾਈ, ਆਹ ਦੇਖ ਲਓ ਬਾਈ, ਬਿਲਕੁਲ ਇੱਕੋ ਜਿਹਾ ਪਿਆ ਹੋਇਆ।
ਹਾਂ, ਸਾਫ ਟਰੈਕਟਰ ਹੈਗਾ। ਹਾਂ
ਸਮਾਈ ਦੇ ਵਿੱਚ ਰੱਖਿਆ ਲੱਗਦਾ ਟਰੈਕਟਰ ਸੋਨੀ ਹਨਾ?
ਹਾਂ ਹਾਂ,
ਸਮਾਈ ਦੇ ਵਿੱਚ ਰੱਖਿਆ ਲੱਗਦਾ ਬਾਈ ਟਰੈਕਟਰ। ਤੇ
ਦੋ ਹਜ਼ਾਰ ਚੌਦਾਂ ਮਾਡਲ ਆ।
ਹਾਂ
ਇਹ ਟਰੈਕਟਰ ਦੀ ਡਿਮਾਂਡ ਚਾਰ ਪਚਾਸੀ ਆ। ਇਹ ਟਰੈਕਟਰ ਦਾ ਆਪਾਂ ਦੇ ਦਿਆਂਗੇ ਚਾਰ ਲੱਖ ਤੇ ਸੱਠ ਹਜ਼ਾਰ,
ਠੀਕ ਆ, ਚਾਰ ਪਚਾਸੀ ਤੇ ਚਾਰ ਸੱਠ ਦੇ ਵਿੱਚ ਦੇ ਦੋਗੇ।
ਚਾਰ ਸੱਠ ਦਾ। ਹਾਂਜੀ ਹਾਂਜੀ,
ਠੀਕ ਆ ਬਾਈ। ਲਓ ਬਾਈ,
ਬਾਕੀ ਇੱਧਰ ਮਰਾ ਦਿਓ ਕੈਮਰਾ।
ਹੁਣ ਬਾਈ ਆ ਗਿਆ ਫਾਰਮ ਸੱਠ।
ਦੋ ਹਜ਼ਾਰ ਗਿਆਰਾਂ ਮਾਡਲ, ਫਾਰਮ ਸੱਠ ਸੁਪਰ ਮੈਕਸ।
ਹਾਂ
ਇਹਦੀ ਤਿੰਨ ਲੱਖ ਅਠਾਸੀ ਹਜ਼ਾਰ ਡਿਮਾਂਡ ਆ ਗਈ। ਇਹ ਫੁੱਲ ਟੌਪ ਮਾਡਲ ਆ।
ਹਾਂ, ਠੀਕ ਆ।
ਇਹਦੇ ਟਾਇਰ ਵੀ ਨਵੇਂ ਆ।
ਹੂੰ,
ਇਹ ਟਰੈਕਟਰ ਸੁਪਰ ਮੈਕਸ ਆ ਗਿਆ, ਪਾਵਰ ਸਟੀਅਰਿੰਗ, ਤੇਲ ਬ੍ਰੇਕਾਂ, reverse video, full top model ਵਾਲਾ।
ਹਾਂ,
ਇਹ ਟਰੈਕਟਰ ਦਾ ਸੌਦਾ ਆਪਾਂ ਇੱਕ ਹੀ ਰੇਟ ਦੇ ਦਿਆਂਗੇ ਤਿੰਨ ਲੱਖ ਪਚਵੰਜਾ ਹਜ਼ਾਰ ਦਾ। ਕਨੋਪੀ ਵਗੈਰਾ ਲੱਗੀ ਹੋਈ ਹੈ ਫਾਈਬਰ ਵਾਲੀ।
ਕਨੋਪੀ ਵਗੈਰਾ ਜਮਾ ਲੱਗੀ ਹੋਈ ਆ।
ਹਾਂਜੀ ਹਾਂਜੀ,
ਤੇ ਬਾਈ ਸੋਨੀ ਕਾਗਜ਼ ਪੱਤਰ ਓਕੇ ਆ?
ਹਾਂ, ਕਾਗਜ਼ ਪੱਤਰ ਜਿਹੜੇ ਉੱਚੇ ਮਾਡਲ ਆ, ਦਸ ਮਾਡਲ ਤੋਂ ਪਲੱਸ ਵਾਲੇ, ਉਹਨਾਂ ਦੀਆਂ ਸਾਰਿਆਂ ਦੀਆਂ ਆਪਾਂ ਐਨਓਸੀਆਂ ਲੈ ਕੇ ਦੇਵਾਂਗੇ।
ਠੀਕ
ਜਿਹੜਾ ਦਸ ਮਾਡਲ ਤੋਂ ਥੱਲੇ ਆ, ਉਹਦਾ ਇਕੱਲਾ ਐਫੀਡੇਵਿਟ ਮਿਲੂਗਾ।
ਠੀਕ ਆ ਬਾਈ, ਠੀਕ ਆ,
ਹਾਂ, ਜਿਹੜਾ ਕੋਈ ਪਾਸਿੰਗ ਵਾਲਾ ਹੋਇਆ ਉਹਦੀ ਐਨਓਸੀ ਮਿਲੂਗੀ।
ਠੀਕ ਆ ਬਾਈ ਜੀ।
ਹਾਂਜੀ,
ਤੇ
ਡਿਮਾਂਡ ਇਹਦੀ ਤਿੰਨ ਅਠਾਸੀ ਆ, ਤਿੰਨ ਲੱਖ ਪਚਵੰਜਾ, ਤਿੰਨ ਲੱਖ ਪਚਵੰਜਾ ਹਜ਼ਾਰ ਦਾ ਰੇਟ ਦੇ ਦਿਆਂਗੇ।
ਤਿੰਨ ਅਠਾਸੀ ਆ ਗਈ ਇਹਦੀ ਡਿਮਾਂਡ, ਤਿੰਨ ਪਚਵੰਜਾ ਦਾ।
ਹਾਂਜੀ,
ਠੀਕ ਆ ਜੀ। ਲਓ ਜੀ, ਛੱਤੀ ਤੀਹ ਆ ਗਿਆ ਹੁਣ।
ਇਹ ਦੋ ਹਜ਼ਾਰ ਛੇ ਮਾਡਲ ਆ, ਸਵਾ ਤਿੰਨ ਲੱਖ ਡਿਮਾਂਡ ਆ।
ਹਾਂ
ਇਹਦੀ ਪਾਸਿੰਗ ਪਈ ਆ ਸਤਾਈ ਤੱਕ, ਇਹਦੀ ਐਨਓਸੀ ਮਿਲੂਗੀ।
ਠੀਕ ਆ, ਠੀਕ ਆ।
ਬਾਕੀ ਇਹ ਪਾਵਰ ਸਟੀਅਰਿੰਗ ਵਾਲਾ ਟਰੈਕਟਰ ਹੈਗਾ ਰੀਜਨਲ।
ਹੂੰ,
ਤੇ ਨਵੇਂ ਮਗਰਾੜ ਲੱਗੇ ਹੋਏ ਹੈਗੇ, ਬਾਕੀ ਰੇਟ ਸਾਰਾ ਰੇਨ ਵਾਲਾ।
ਅੱਛਾ, ਮਰਗਾੜ ਕਲੇ ਨਵੇਂ ਲੱਗੇ ਆ?
ਨਵੇਂ ਨਵੇਂ ਕੰਪਨੀ ਚੋਂ ਰੇਨ ਵਾਲਾ।
ਕੰਪਨੀ ਦੇ ਵਿੱਚੋਂ।
ਸਤਾਰਾਂ ਅਠਾਰਾਂ ਹਜ਼ਾਰ ਦੇ ਕੱਲੇ ਮਗਰਾੜ ਲੱਗੇ ਆ ਰੇਟਰ ਦੇ।
ਸਤਾਰਾਂ ਅਠਾਰਾਂ ਤਾਂ ਉਹ ਉੱਡ ਜੂ ਯਾਰ ਵਿੱਚੋਂ ਹੈ।
ਤੇ ਬਾਕੀ ਟਰੈਕਟਰ ਚੰਗਾ ਰੇਟਰ ਆ, ਕੰਡੀਸ਼ਨ ਟਰੈਕਟਰ ਦੀ ਵੀ ਚੌਦਾਂ ਪੰਦਰਾਂ ਮਾਡਲ ਵਰਗੀ ਪਈ ਆ, ਸ਼ੋ ਛੱਪੇ ਦਾ ਸਾਰਾ ਰੇਨ ਵਾਲਾ ਟਰੈਕਟਰ।
ਹੂੰ, ਚੌਂਕਦਾ ਬਾਈ।
ਹਾਂ, ਸ਼ੋ ਵੀ ਚੈੱਕ ਕਰਾ ਦੇ।
ਹਾਂ,
ਰੇਨ ਵਾਲਾ, ਕੋਈ ਐ ਨਹੀਂ ਵੀ ਕਿਤੇ ਰੰਗ ਲੱਗਿਆ ਹੋਊਗਾ।
ਠੀਕ ਹੈ ਜੀ।
ਹਾਂਜੀ, ਇਹਦੀ ਡਿਮਾਂਡ ਸਵਾ ਤਿੰਨ ਲੱਖ ਆ, ਇਹ ਤਿੰਨ ਲੱਖ ਦਾ ਦੇ ਦਾਂਗੇ ਪੂਰੇ ਦਾ ਰੇਟ।
ਪੂਰੇ ਤਿੰਨ ਦਾ?
ਹਾਂਜੀ ਹਾਂਜੀ।
ਤੇ ਮਾਡਲ ਹੈਗਾ ਜੀ ਦੋ ਹਜ਼ਾਰ ਛੇ ਹੈ ਨਾ?
ਛੇ ਛੇ ਹਾਂਜੀ।
ਦੋ ਹਜ਼ਾਰ ਛੇ ਸੀ ਤੇ ਪਾਸਿੰਗ ਇਹਦੀ ਹੈਗੀ ਆ ਦੋ ਹਜ਼ਾਰ ਸਤਾਈ ਤੱਕ।
ਹਾਂਜੀ।
ਦੋ ਹਜ਼ਾਰ ਸਤਾਈ ਤੱਕ ਬਾਈ ਇਹਦੀ ਪਾਸਿੰਗ ਆ।
ਹਾਂਜੀ। ਬਾਕੀ।
ਚਾਰੋਂ ਤਰਫ ਤੋਂ ਜਿਹੜਾ ਟਰੈਕਟਰ ਦਿਖਾਤਾ।